ਚਲੋ ਗਾਇਸ, ਕੀ ਲੈਣਾ ਗਾਇਸ? ਗਾਇਸ ਵੀਰੇ, ਆ ਦੇਖੋ ਡੱਬੇ ਜਿਹੇ ਕੱਚ ਦੇ ਕਿੰਨੇ ਸੋਹਣੇ। ਸੱਤ ਹਜ਼ਾਰ ਰੁਪਇਆ ਕੈਸ਼ ਕਢਾ ਨਾ ਅਸੀਂ ਏਟੀਐਮ ਲੈ ਕੇ ਗਏ, ਨਾ ਪਰਸ ਲੈ ਕੇ ਗਏ, ਕੁਛ ਨਹੀਂ ਲੈ ਕੇ ਗਏ।
Hey guys, welcome back to channel Aman Cheema vlogs ਤੇ ਤੁਹਾਡਾ ਸਵਾਗਤ, ਤੁਹਾਡੇ ਪਿਆਰ ਤੁਹਾਡੀ ਦੁਆ ਦੇ ਨਾਲ ਆਪਾਂ ਬਿਲਕੁਲ ਠੀਕ ਹਾਂ।
ਤੇ ਬਣਿਆ ਅੱਜ ਸੁਪਰਮੈਨ।
ਅੱਜ ਗਾਇਸ ਮੈਂ ਸੁਪਰਮੈਨ ਬਣਿਆ ਵਾਂ, ਸਾਡਾ ਸੁਲਤਾਨ ਵੀਰਾ ਸਵੇਰੇ ਸਵੇਰੇ ਮੈਨੂੰ ਇਹਨੇ ਆ ਕੇ ਠਾਇਆ ਵਾ, ਕਹਿੰਦਾ ਉੱਠ ਜਾ, ਚੁੱਪ ਨਹੀਂ ਕਰਦੀ, ਵਲੋਗ ਬਣਦਾ ਦੇਖਦਾ ਤੈਨੂੰ।
ਹੈਲੋ ਗਾਇਸ,
ਉਹ ਸਹੀ ਗੱਲ ਬੋਲ ਰਹੀ ਹੈ। ਉਹ ਕਹਿੰਦੀ ਪੰਦਰਾਂ ਤਰੀਕ ਨੂੰ ਰੇਟ ਵਧਾ ਦੇਣਾ ਗਾਇਸ, ਪੰਦਰਾਂ ਤਰੀਕ ਨੂੰ ਰੇਟ ਵੱਧ ਜਾਣਾ।
ਅੱਛਾ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਪਰ ਜਦੋਂ ਵੀ ਤੁਸੀਂ ਵਲੌਗ ਦੇਖਣਾ ਉਦੋਂ ਸਤਾਰਾਂ ਤਰੀਕ ਹੋ ਜਾਣੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਦੋ ਦਿਨ ਲੇਟ ਆਉਂਦੇ
ਵਲੌਗ ਤਾਂ ਦੋ ਤਿੰਨ ਦਿਨ ਲੇਟ ਚੱਲਦਾ ਵਾ।
ਅੱਠ ਨੌ ਨੌ
ਗਾਇਸ
ਰਜੀਤ, ਮੈਂ ਕਰਾਂ ਤੇਰੀ ਗੁੱਤ।
ਟਾਈਮ ਹੋ ਗਿਆ ਦੋ ਤੇਰਾਂ ਤੇ ਅੱਜ ਮੈਂ ਉੱਠਿਆ ਵਾਂ ਇੱਕ ਵਜੇ।
ਤੇਰਾਂ ਹੋ
ਤਾਂ
ਮੇਰੇ ਕੋਲ ਖਾਣੀ, ਮੈਂ ਬਾਲ ਹੀ ਪੱਟਣੇ ਆ।
ਬਹੁਤ ਲੇਟ ਚੱਲਦਾ।
ਉੱਠ ਕੇ ਗਾਇਸ ਮੇਰੇ ਸ- ਰੋਟੀ ਖਾਧੀ ਆ, ਰੋਟੀ ਖਾ ਲਈ।
ਯਾਰ ਕੱਲਾ ਕੱਲਾ ਜਣਾ ਬੋਲਿਆ ਕਰੋ। ਕਹਿੰਦੇ ਜਦੋਂ ਤੁਸੀਂ ਵਲੌਗ ਬਣਾਉਂਦੇ ਹੋ ਨਾ, ਪਿੱਛੋਂ ਆਵਾਜ਼ਾਂ ਬਹੁਤ ਆਉਂਦੀਆਂ ਨੇ,
ਖੋਰੂ ਪਾਉਂਦੇ ਆ।
ਹਾਂ, ਉਹੀ।
ਸਾਊਂਡ ਵਾਲੀ ਆਉਂਦੀ ਹੈ। ਇੱਕ ਇੱਧਰਲੇ ਪਾਸੇ ਸਪੀਕਰ ਦੇ ਨਾਲ ਹੱਥ ਨਾ ਰੱਖਿਆ ਕਰ, ਸਾਂ ਸਾਂ ਹੁੰਦੀ ਆ।
ਅੱਛਾ, ਮੈਂ ਤੁਹਾਨੂੰ
ਲੈ, ਹੋਰ ਅੰਗੂਠਾ ਰੱਖ ਲਿਆ ਹੁਣ।
ਮੈਂ ਤੁਹਾਨੂੰ ਪੁੱਛਣ ਲੱਗਾ ਕੱਲੇ ਕੱਲੇ ਨੂੰ।
ਉੱਪਰ
ਹਾਂ
ਐ ਫੜ ਲਿਆ ਕਰਨਾ, ਦੇਖ ਲੈ ਐ।
ਹਾਂ,
ਮੈਂ ਤੁਹਾਨੂੰ ਪੁੱਛਦਾ ਕੱਲੇ ਕੱਲੇ, ਤੁਸੀਂ ਰੋਟੀ ਖਾ ਲਈ?
ਖਾ ਲਈ।
ਰੋਟੀ ਖਾਧੀ?
ਨਹੀਂ ਖਾਣੀ ਹੈ ਹਜੇ।
ਤੂੰ ਖਾ ਲਈ?
ਨਹੀਂ ਖਾਦੀ।
ਤੁਸੀਂ?
ਇਹਨੂੰ ਮੈਂ ਕਿਹਾ ਸੀ ਖਾ ਲੈ, ਇਹ ਕਹਿੰਦਾ ਮੈਂ ਚੌਲ ਖਾਣੇ ਆ।
ਪਤਾ ਨਹੀਂ, ਮੈਂ ਚੌਲ ਖਾਣੇ।
ਮੈਂ ਵੀ ਚੌਲ ਹੀ ਖਾਣੇ ਆ।
ਤੁਸੀਂ ਦੋਨੇ ਹੈ ਹੀ ਚੌਲ।
ਮੈਂ ਵੀ ਚੌਲ ਹੀ ਖਾਣੇ ਆ।
ਤੂੰ ਚੌਲ ਆ, ਤੇਰਾ
ਤੂੰ ਚੌਲ,
ਕੋਈ ਨਹੀਂ, ਆ ਜਾਓ।
ਘਰ ਵਾਲਾ ਚੌਲ।
ਤੁਸੀਂ ਖਾਣੇ?
ਤੇਰੇ ਘਰ ਵਾਲੀ ਚੌਲ ਹੋਊਗੀ।
ਸਾਨੂੰ ਦੋ
ਆਪਦੇ ਬਾਰੇ ਦੇਖ ਕਿੱਡੇ ਚਾਰ ਕੰਨ ਖੜੇ ਹੋ ਗਏ।
ਹਾਲੇ ਤੱਕ ਆਈ ਨਹੀਂ, ਜਦ ਆ ਗਈ ਉਦੋਂ ਕਿਉਂ।
ਲੈ ਘੁੰਮਿਆ ਗੱਡੀ ਜਲਦੀ,
ਨਹੀਂ, ਆਪਦੇ ਬਾਰੇ ਚਾਰ ਕੰਨ
ਫਿਰ ਵੀ ਚੌਲ ਹੀ ਆ।
ਘੁੰਮਿਆ ਘੁੰਮਿਆ ਗੱਡੀ ਜਲਦੀ।
ਖੜੇ ਹੋ ਗਏ। ਆਹੋ,
ਗਾਇਸ ਸਾਨੂੰ ਸਾਨੂੰ ਦੋਨਾਂ ਨੂੰ ਛੱਡ ਕੇ ਸਾਡਾ ਤੁਹਾਡਾ ਸਾਰਾ ਟੱਬਰ ਚੋਲ।
ਸਾਰਾ ਟੱਬਰ ਚੋਰ।
ਚੌਲ।
ਚੋਰ ਚੋਲ ਇੱਕੋ ਹੀ ਗੱਲ ਆ।
ਯਾਰ ਬੋਲਦਾ ਨਹੀਂ, ਕਹਿ ਚੌਲ। ਇੱਕ ਵਾਰੀ ਹੋਰ ਕਹਿ।
ਵਾਲ ਦੇਖੀ ਘੁੰਗਰਾਲੇ,
ਤੂੰ ਚੋਲ, ਤੂੰ ਚੋਲ।
ਗਾਇਸ, ਆ ਦੱਸ ਕੁੜੀ ਆ ਕਿ ਮੁੰਡਾ ਵਾ?
ਘੁੰਗਰਾਲੇ ਵਾਲ ਕਿੰਨੇ ਸੋਹਣੇ।
ਕੁੜੀ ਆ ਇਹ।
ਇਹ ਕੁੜੀ ਹੈ ਗਾਇਸ।
ਕੁੜੀ ਹੈ, ਕੁੜੀ ਹੈ।
ਇਹ ਹੀਮਾ ਵਾਰੀ ਆ।
ਉਹ ਮੈਂ ਕੁੜੀ ਹੈ ਕਹਦੇ ਕਿ ਮੈਂ ਕੁੜੀ ਹੈ।
ਕਹਿੰਦਾ ਹੋ ਗਿਆ ਕੀ?
ਸ਼ਿਨਚੈਨ ਦੀ ਭੈਣ, ਸ਼ਿਨਚੈਨ ਦੀ ਭੈਣ।
ਉਹ ਸਿੰਚਨ ਖੜਾ ਹੈ।
ਮੇਰੀ ਸ਼ਿਨਚੈਨ ਤੇ ਮੇਰੀ ਸ਼੍ਰੀ ਚੰਨ ਤੇ ਮੇਰੀ ਸ਼ਿਨਚੈਨ ਤੇ ਮੇਰੀ ਸ਼ਿਨਚੈਨ।
ਆਹ ਸ਼੍ਰੀ ਚੰਦ।
ਆ ਸ਼ਿਨਚੈਨ ਖੜਾ, ਸ਼ਿਨਚੈਨ ਦੀ ਭੈਣ।
ਚਾਚਾ ਕਹਿੰਦਾ ਸ਼ਿਨਚੈਨ ਖੜਾ।
ਆ ਭੈਣ ਆ
ਨਹੀਂ,
ਸ਼ਿਨਚੈਨ,
ਸ਼ਿਨਚੈਨ ਆ, ਸ਼ਿਨਚੈਨ ਦੀ ਭੈਣ।
ਸ਼ਿਨਚੈਨ।
ਇਹਦਾ ਤਾਂ ਮੂੰਹ ਇਹਦਾ ਤਾਂ ਮੂੰਹ ਵੀ ਉਦਾਂ ਹੀ ਆ।
ਸ਼ਿਨਚੈਨ।
ਇਹਦਾ ਮੂੰਹ ਵੀ ਉਦਾਂ ਹੀ, ਇੱਕ ਗੱਲ ਵੱਡੀ ਆ।
ਉਹ ਕਿਹੜਾ ਸੁਣਦਾ?
ਗੁਰਵੀਰ।
ਓਏ ਆਹੋ, ਸਹੀ ਗੱਲ ਆ।
ਹੈਲੋ ਗਾਇਸ ਕਰ ਉਧਰ ਸਤਿ ਸ਼੍ਰੀ ਅਕਾਲ ਬੋਲੋ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਪਾ ਦੋ ਉਹਦੇ ਉੱਧਰ, ਸਤਿ ਸ਼੍ਰੀ ਅਕਾਲ ਪਾ ਦੋ।
ਬੋਤਲ ਤਾਂ ਫੜ ਲਓ ਪਹਿਲਾਂ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾ।
ਇੱਥੇ ਲਾ ਕੇ ਸਤਿ ਸ਼੍ਰੀ ਅਕਾਲ ਪਾ ਦੋ, ਸਤਿ ਸ਼੍ਰੀ ਅਕਾਲ ਪਾ ਦੋ।
ਲੈ ਚੌਲ ਬਾਂਦਰ, ਇਹ ਕਿਹੜਾ ਸੁਰਾਂ ਦਾ ਸਿੱਧਾ ਵਾ?
ਜਦ ਤੱਕ
ਜਦੋਂ ਲਾਈਵ ਚੱਲਦਾ ਹੁੰਦਾ ਨਾ, ਧੱਕੇ ਨਾਲ ਹੀ ਵਿੱਚ ਕਰਕੇ ਸੱਸ।
ਤਾਂ ਦੋਸਤ
ਹਾਂ, ਫੇਰ ਵੜ ਕੇ ਫਿਰ ਆਪੇ ਜਾਂਦਾ ਹੁੰਦਾ ਨਾ।
ਹਾਂ ਹਾਂ,
ਓਏ ਰਮਿਆ, ਅੱਜ ਆਪਾਂ ਲਾਈਟ ਲੱਗ ਤੇ ਲਾਈਵ ਉੱਪਰ ਹੁੰਨੇ ਆ।
ਉੱਪਰ ਉੱਪਰ
ਹਾਂ,
ਵਾਈਫਾਈ ਦੇ
ਬਸ ਵੀਰੇ ਨੂੰ
ਹੀ ਚੱਲਾਂਗੇ ਫਿਰ
ਕੁਰਸੀ ਬੈਠ ਕੇ ਉੱਪਰ ਲਾਈਵ ਕਰਾਂਗੇ।
ਵੀਰੇ ਨੂੰ ਹੁਣ ਆਪਣਾ ਹੀ ਹੋਇਆ ਪਿਆ, ਉੱਪਰ ਹੀ ਚੱਲੋ ਹੁਣ।
ਉੱਪਰ।
ਵਾਈਫਾਈ ਦਾ ਕਨੈਕਸ਼ਨ
ਨਹੀਂ, ਉੱਪਰ ਖਲਾਰਾ ਬਹੁਤ ਪਿਆ ਹੋਇਆ,
ਉੱਤੇ ਕੀ ਕਰਨਾ? ਸਫਾਈ ਕਰਨੀ ਹੈ।
ਜਾ ਫਿਰ ਇਸ ਤੇ ਛੱਡ ਆਓ।
ਖਲਾਰਾ ਬਹੁਤ ਪਿਆ, ਕੱਪੜੇ ਕੱਢਣੇ, ਅਲਮਾਰੀ ਸੈੱਟ ਕਰਨੀ, ਬੜਾ ਖਲਾਰਾ ਪਿਆ।
ਹਾਂ, ਬਸ ਵੀਰੇ ਨੂੰ ਆਪਣਾ ਹੀ ਹੋਇਆ ਪਿਆ।
ਚਲ ਠੀਕ ਹੈ, ਚਲੋ ਤਾਂ ਚਲੋ ਦੋਸਤੋ, ਪਰਨਾ ਬੰਨ ਲੈਂਦੇ, ਇਹਨਾਂ ਨੇ ਮੈਨੂੰ ਵੀ ਡੱਕ ਲੈਣਾ।
ਇਹ ਆਪਦੇ ਲਾਲਚ ਬਾਰੇ ਕਹਿੰਦੇ ਆ, ਇਹ ਜਾਊਗੀ ਜਦੋਂ ਜਦੋਂ ਅਸੀਂ
ਰਿਪੀਟ ਅਗੇਨ।
ਹਾਂਜੀ ਹਾਂ, ਠੀਕ ਹੈ ਜੀ, ਠੀਕ ਠੀਕ ਹੈ। ਕੋਈ ਨਾ ਕੋਈ ਨਾ, ਹੋ ਜਾਂਦਾ।
ਆ ਜਾ ਆ ਜਾ ਆ ਜਾ, ਚੱਲ ਫਿਰ, ਚੱਲ ਫਿਰ, ਚੱਲ ਜਾ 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 ਜਾ, ਖੜਾ ਹੋ, ਆ ਦੇਖ।
ਹੌਲੀ ਉਹਦੇ ਵੱਜੀ।
ਹੈਲੋ,
ਦੇਖੀ ਜਾਓ, ਭਾਲੀ ਜਾਓ।
ਕਰਤਾ ਕਰ ਕਰਤਾ ਕਰਤਾ।
ਹੈਲੋ ਹੈਲੋ, ਭਾਲੀ ਜਾਓ।
ਉਹਦੇ ਕੀ ਕਰਨ ਲੱਗਾ?
ਗੁਲੀ ਗੁਲੀ, ਕੀ ਹੋ ਗਿਆ ਜੀ? ਕੀ ਹੋ ਗਿਆ ਜੀ? ਆ ਲੈ ਬਤਾਇਆ, ਇਹ ਮੇਰਾ ਬੱਚਾ ਨਹੀਂ, ਮੈਂ ਬੱਚਾ ਇਹਦਾ ਮੇਰਾ ਬੱਚਾ ਨਹੀਂ, ਉਹ ਤਾਂ ਮੇਰਾ ਬੱਚਾ ਨਹੀਂ ਤਾਂ ਇਹ ਮੇਰਾ।
ਆ ਦੇ ਗੁਰੀ।
ਪੀਪੜੀ ਬਣਾਤੀ।
ਹੈਲੋ ਜੱਜ ਭਾਈ, ਇੱਥੇ ਜੱਜ। ਹੈਲੋ ਜੱਜ,
ਇਹ ਤਾਂ ਮੇਰਾ ਹੈਗਾ ਹੀ ਜਹਾਜ਼ ਆ, ਇਹ ਮੇਰੀ ਅੱਖ 'ਚ ਪਤਾ ਨਹੀਂ ਕੀ
ਫੜੀ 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 ਜੱਜ ਭਾਈ।
ਹੁਣੀ ਜਹਾਜ਼ ਬਣ ਚੜਿਆ ਉਹ ਦੋ ਵਾਰੀ।
ਬਚ ਗਿਆ ਨਿਸ਼ਾਨਾ, ਨਿਸ਼ਾਨਾ
ਐ ਲਾ ਆਈ ਡ੍ਰੌਪ ਦੇ ਲਾ, ਕਿੰਨੇ ਤੱਕ ਚੜਦੇ ਆ। ਮੇਰੀ ਲੱਤ ਦੇ ਉੱਤੇ ਪੈ ਗਿਆ ਉਹਦੇ ਆਈ ਡ੍ਰੌਪ।
ਨਿਸ਼ਾਨਾ ਗਲਤ ਹੋ ਗਿਆ, ਠੀਕ ਹੋ ਗਿਆ।
ਆ ਦੇ ਗੁਰੀ, ਆ ਰਹੀ ਆ।
ਗਲਤ ਮੈਂ ਰੋਕ ਲਿਆ, ਬਚਾ ਲਿਆ। ਮੈਨੂੰ ਪਤਾ ਸੀ ਆਉਂਦੀ ਉੱਤੋਂ ਲਾਲ ਡਿੱਗੀ।
ਆਉਂਦੀ ਉੱਤੋਂ। ਹੈਲੋ।
ਓਏ ਨਾ ਓਏ, ਮੁੰਡੇ ਤੰਗ ਲੱਗ ਜਾਂਦੇ।
ਉਹ ਜਾ ਯਾਰ, ਕੰਮ ਕਰਨ ਤੋਂ। ਉਹਨਾਂ ਦੇ ਲਿਫਟ 'ਚ ਲੱਛਣ ਗਾਇਸ, ਲੱਛਣ ਕਰਦੇ ਆ ਇਹ ਪਿਓ ਧੀ।
ਆ ਸੈੱਲ ਤਾਂ ਕਹਿੰਦੇ ਸੈੱਲ ਰੋਡ ਤੇ ਖਤਮ ਹੋ ਜਾਂਦੇ ਨੇ।
ਆਪਦੇ ਚ ਪਾ ਲਿਓ, ਹੌਲੀ ਹੌਲੀ ਚੱਲਦੇ ਥੋੜੀ, ਆਪਦੇ ਚ ਪਾ ਲਿਓ।
ਸੈੱਲ ਹੁਣ ਇੰਨੇ ਤਾਂ ਉਹ ਕਰ ਲਏ ਆ, ਲੈ ਤਾਂ ਆਂਦੇ ਆ ਪਹਿਲਾਂ।
ਨਹੀਂ, ਹੌਲੀ ਹੌਲੀ ਚੱਲਦੇ ਜਿਹੜੇ।
ਆ ਦੇਖੀ ਰੀਤ, ਆਹ ਕੀ ਓਏ, ਐਡਾ ਵੱਡਾ
ਏ ਕਲਚਰ
ਕੀ ਦਿਖਾਉਂਦੇ ਸੀ? ਦਿਖਾਓ। ਮੈਂ ਕਿਹਾ ਕੀ ਦਿਖਾਉਂਦੇ ਸੀ? ਦਿਖਾਓ ਮੇਰੇ, ਦਿਖਾਓ ਕਿਹੜੇ ਸੀਗੇ।
ਕਲੈਚਰ ਸੀਗੇ।
ਚਲਾਓ।
ਆਹ ਵਾਲੀਆਂ ਚੁੰਡੀਆਂ ਜੀ। ਚਲੋ ਗਾਇਸ, ਕੀ ਲੈਣਾ ਗਾਇਸ? ਗਾਇਸ ਵੀਰੇ, ਆ ਦੇਖੋ ਡੱਬੇ ਜਿਹੇ ਕੱਚ ਦੇ ਕਿੰਨੇ ਸੋਹਣੇ।
ਆਹ ਮੈਂ ਤਾਂ ਕੀ ਕਰਨਾ, ਮੈਂ ਤਾਂ ਭਾਂਡੇ ਸਾਰੇ ਚੱਕਣੇ, ਥਾਲੀਆਂ ਲਿਆ ਕੇ ਬਸ।
ਥਾਲੀਆਂ ਲੈ ਲਓ ਇੱਥੋਂ,
ਇੱਥੇ ਹੁਣ ਮੈਂ ਦੇਖਦਾ, ਇੱਥੇ ਥਾਲੀ ਦੇਖਦੇ ਹਾਂ।
ਹੋਣਗੀਆਂ। ਹਾਂ ਚਲੋ, ਇੱਧਰ ਵੇਖੋ, ਇੱਧਰ ਹੋਣਗੇ।
ਤੇ ਬਣਾਉਣ ਲਈ ਦਿੰਦੇ
ਆ ਫੜੀ, ਦੇਖੀ ਬਣਾਓ। ਕਿਉਂ
ਮਨਿੰਦਰ ਉਹਨਾਂ ਨੇ ਉਦੋਂ ਏਦਾਂ ਹੀ ਕਿਹਾ ਸੀਗਾ ਫਿਰ ਬਣਾਉਣ ਨਹੀਂ ਦਿੰਦੇ ਗੇ।
ਯਾਰ ਮੇਰਾ ਕੱਪ ਖਰਾਬ ਹੋ ਗਿਆ ਵਾਈਟ ਵਾਲਾ।
ਹਾਂਜੀ, ਲੈ ਲਓ ਕੱਪ।
ਯਾਰ ਮੈਂ ਤਾਂ ਆਪ ਲੈਣਾ ਵਾ, ਸੋਹਣਾ ਜਿਹਾ ਕੱਪ ਲੈਣਾ ਵਾ ਮੈਂ ਤਾਂ ਗਾਇਸ। ਤੇ ਚਲੋ ਗਾਇਸ, ਉਹ ਚਲੋ ਯਾਰ, ਬਾਅਦ ਚੋਂ ਮਿਲਦੇ ਆ ਗਾਇਸ। ਆਪਾਂ ਬੰਦ ਸੰਦ ਕਰ ਲਈ, ਫਿਰ ਮਿਲਦੇ ਆ।
ਦੋਸਤੋ, ਹੁਣ ਦੀਦੀ ਹੁਣੀ ਚੱਲ ਗਏ ਨੇ ਘਰੇ, ਕੰਮ ਆਪਾਂ ਹਜੇ ਰੋਕਿਆ ਹੋਇਆ ਵਾ। ਤੇ ਇੱਧਰ ਗਾਇਸ ਗਲ ਪਾਇਆ ਕਿ ਗਲ ਪਾਇਆ ਕਿੱਥੇ?
ਹਾਂ ਰਾਸ਼ਨ ਲੈ ਕੇ ਆਏ ਆ, ਚੌਦਾਂ ਹਜ਼ਾਰ ਰੁਪਏ ਲੱਗ ਗਿਆ।
ਇੱਕ ਮਿੰਟ, ਗਲ ਪਾਇਆ ਕਿੱਥੇ ਸੋਹਣਾ ਪਿੰਡ ਸੱਕ ਕਰਦਾ।
ਚੱਲ ਪਤਾ ਉਹ ਚੌਦਾਂ ਹਜ਼ਾਰ ਰੁਪਏ ਪਤਾ ਕਿਵੇਂ ਲੱਗਿਆ? ਉੱਥੇ ਬਿਲਿੰਗ ਨਹੀਂ ਹੋਈ। ਪਹਿਲਾਂ ਮੈਂ ਸੱਤ ਹਜ਼ਾਰ ਰੁਪਏ ਪਾਪੇ ਨੂੰ ਪਾਇਆ, ਠੀਕ ਹੈ, ਵੀ ਤੁਸੀਂ ਕਰ ਲਓ। ਨਾ ਮੇਰੇ ਗੂਗਲ ਪੇ ਚ ਹੁਣ, ਨਾ ਫੋਨ ਪੇ ਚ, ਨਾ ਪੇਟੀਐਮ, ਕਿਤੋਂ ਨਹੀਂ ਚੱਲਿਆ, ਨਾ ਨਾ ਪਾਪਾ ਵਾਲੇ ਚੋਂ ਵੀ ਨਹੀਂ ਹੋਇਆ। ਫਿਰ ਬਿਲਿੰਗ ਕੈਨਸਲ ਕਰੀ, ਠੀਕ ਹੈ, ਤੇ ਇੱਧਰੋਂ ਫਿਰ ਸੱਤ ਹਜ਼ਾਰ ਰੁਪਇਆ ਕੈਸ਼ ਕਢਾਇਆ। ਨਾ ਅਸੀਂ ਏਟੀਐਮ ਲੈ ਕੇ ਗਏ, ਨਾ ਪਰਸ ਲੈ ਕੇ ਗਏ, ਕੁਛ ਨਹੀਂ ਲੈ ਕੇ ਗਏ। ਇੰਨੇ ਔਖੇ ਹੋਏ ਨਾ ਅਸੀਂ ਉੱਥੇ।
ਸ਼ੁਕਰ ਕਰੋ, ਸ਼ੁਕਰ ਕਰੋ ਮੈਂ ਤੁਹਾਨੂੰ ਦੇਣ ਆ ਗਿਆ ਉੱਥੇ ਤੱਕ।
ਹੋਰ ਕੀ,
ਨਹੀਂ, ਬਿੱਲ ਸਾਰੇ ਚੀਜ਼ਾਂ ਦਾ ਫਿਰ ਦੁਬਾਰਾ ਹੋਇਆ।
ਨਹੀਂ ਨਹੀਂ, ਪਤਾ ਦਸ ਲੈਂਦੇ ਪਏ ਸੀਗੇ।
ਦੁਬਾਰੇ ਫੇਰ ਹੋਇਆ।
ਕੱਲੇ ਕੱਲੇ ਚੀਜ਼ ਦਾ।
ਰਾਸ਼ਨ ਦਾ ਆਹ ਸਮਾਨ ਦਾ ਸਪੈਂਡ ਸਾਹਿਬ ਪਤਾ ਕਿੰਨਾ ਹੈ? ਛਪੰਜਾ ਸੌ ਦਾ।
ਛਪਾਨ ਸੌ का ये ले।
ਆਹ ਕੀ ਹੈ? ਮੈਂ ਇੱਕ ਵੱਡੀ ਉੱਪਰ ਪਾਣੀ ਤੋਂ
ਚਲੋ ਕੋਈ
गाइस ये देखो क्या क्या आया है।
ਚਾਬੀ ਨਹੀਂ।
ओ गाइस न्यू कप्स
ਅਰੇ ਉਹ ਸਮਾਨ ਸੰਭਾਲ ਲਓ ਸਾਰੇ, ਚੌਲ ਚੌਲ ਪਾਓ।
सिर्फ ओनली मेरा तो मम्मा का है।
दे मेरा ले जाओ।
और ਅੰਦਰ ਰੱਖਦਾ ਹੁਣ ਮੈਂ ਇੱਥੇ ਲੈ ਕੇ ਬੈਠੀ ਆ।
ਤਾਂ ਚਲੋ ਦੋਸਤੋ ਆਪਾਂ ਚੀਜ਼ੀ ਖਾਈਏ, ਭੁੱਖ ਲੱਗੀ ਆ ਮੈਨੂੰ ਤਾਂ। ਪੌਪਕੌਰਨ ਯਾਰ ਬਟਰ ਵਾਲੇ ਲਿਆਏ ਆ,
ਖਤਮ ਹੋ ਗਏ।
ਫਿਰ ਇੱਕ ਹੋਰ ਹੁੰਦੀ ਉਹ ਵਾਲੇ ਲਿਆਇਆ ਕਰੋ।
ਰੀਤੇ ਉਹ ਤਾਂ ਚਾਕੂ ਲਿਆ, ਜਾ ਕੇ ਚਾਕੂ ਲਿਆ, ਕਰ ਲਿਆ ਲਿਆ ਅੰਦਰ ਕੈਂਚੀ ਦੇ ਪਤਾ ਹੈ।
ਗਾਇਸ ਮੈਂ ਡੱਬੇ ਪਹਿਲੇ ਹੀ ਰੱਖਦੇ ਸੀ ਇੱਥੇ।
ਦੋ ਕਿਹੜੇ ਹੁੰਦੇ ਨੇ? ਦੋ ਤਾਂ ਹੁੰਦੇ ਨੇ। ਹੂੰ
ਤੇ ਚੱਕ ਅੰਦਰ ਪਰੇ ਅੰਦਰ ਸਾਰੇ ਤੇ ਚੱਕ।
ਚਲੋ ਹੁਣ ਸਾਰੇ ਦਿਨ ਸਮਾਨ ਕਰੋ, ਮੈਂ ਚੀਜ਼ੀ ਖਾਣ ਲੱਗਾ।
ਇੱਕ ਨੂੰ ਅੰਦਰ ਸਮਾਨ ਸਮੂਨ ਟਕਾ ਦੇ ਯਾਰ।
ਚਲੋ ਦੋਸਤੋ
ਅੰਦਰ ਜਾਣਾ ਵਾ, ਅੰਦਰ ਜਾਣਾ ਵਾ।
ਉਹ ਆ ਕੇ ਮੇਰਾ ਸਮਾਨ ਟਕਾ ਦੇ, ਮੈਂ ਬਾਹਰ ਬੈਠ ਕੇ
ਹੁਣ ਆਪਾਂ ਸਮਾਨ ਟਿਕਾਉਂਦੇ ਹਾਂ, ਫਿਰ ਤੁਹਾਨੂੰ ਮਿਲਦੇ ਹਾਂ। ਦੋਸਤੋ ਹੁਣ ਸਾਰਾ ਸਮਾਨ ਸੰਭਾਲ ਕੇ ਗਾਇਸ ਮੈਂ ਵੀ ਤੇਲ ਲਵਾ ਲਿਆ ਮੰਮਾ ਤੋਂ, ਤੇ ਹੁਣ ਗਾਇਸ ਰੀਤਾ ਦੇ ਲੱਗ ਰਿਹਾ ਤੇਲ। ਤਾਂ ਗਾਇਸ ਥੋੜੇ ਜਿਹੀ ਮਿਸਅੰਡਰਸਟੈਂਡਿੰਗ ਹੋ ਗਈ, ਮੰਮਾ ਸੀਰੀਅਸ ਵੀਡੀਓ ਬਣਾ ਰਹੇ ਸੀ ਤੇ ਮੈਂ ਤੇ ਰੀਤ ਗਾਇਸ ਹੱਸ ਪਏ, ਜਿਹੜਾ ਕਿ ਸਾਡਾ ਕੈਜੂਅਲ ਚੱਲਦਾ ਵਾ।
ਤੇਰਾ ਤਾਂ ਮੈਂ ਹਾਸਾ ਇਹੋ ਜਿਹਾ ਕਢਾਊ ਨਾ ਜਿਹੜਾ ਤੂੰ ਯਾਦ ਰੱਖੇਗਾ। ਕੀ ਕਰਾਂ?
ਹਾਂਜੀ,
ਠੀਕ ਹੈ, ਕਿਹਦੇ ਮਾਰਨੀ ਹੈ?
ਫਿਰ
ਮਾਰ
ਹਜੇ ਇੱਕ ਚਪੇੜ ਵੱਜੀ ਆ, ਅਸਰ ਨਹੀਂ ਆਇਆ।
ਗਾਇਸ ਹਾਸੇ ਦੇ ਚੱਕਰ ਵਿੱਚ।
ਉਹ ਦੇਖੀ, ਉਹਦਾ ਤੇਲ ਸਾਰਾ ਵਿੱਚ ਹੀ ਰਚ ਗਿਆ, ਲੈ ਦੀਂਦਾ ਹੀ ਨਹੀਂ ਤੇਲ ਤਾਂ।
ਹਾਂ ਤਾਂ ਗਾਇਸ ਚਲੋ ਆਪਾਂ ਬਾਕੀ ਵੀਡੀਓ ਵੀ ਪਾਣੀ ਹੈ, ਤਾਂ ਗਾਇਸ ਇੱਕ ਪਰਸਨਲ ਵੀਡੀਓ ਵੀ ਪਾਵਾਂਗੇ ਆਪਾਂ, ਹੁਣ ਨਹੀਂ ਬਣਾ ਲੈਂਦੇ ਆ। ਗਾਇਸ ਵਲੌਗ 'ਚ ਵੀ ਸੁਣ ਲਿਓ।
ਇਹ ਵੀਡੀਓ ਉਹ ਪਾਉਣੀ ਆ ਵੀ ਤੇਲ ਯੂਜ਼ ਕਿਵੇਂ ਕਰਨਾ ਹੈ, ਉਹ ਅਲੱਗ ਤੋਂ ਵੀਡੀਓ ਪਾਵਾਂਗੇ, ਠੀਕ ਆ? ਵਲੌਗ 'ਚ ਕਲਿੱਪ ਨਹੀਂ ਪਾਵਾਂਗੇ, ਉਹ ਵੀਡੀਓ ਅਲੱਗ ਤੋਂ ਪਾਵਾਂਗੇ, ਵਲੌਗ 'ਚ ਨਹੀਂ ਪਾਉਣੀਗੀ।
ਅੱਛਾ
ਵਲੌਗ 'ਚ ਤਾਂ ਲੋਕ ਕਹਿ ਦਿੰਦੇ ਆ ਵਿੱਚ ਹੀ ਕੰਮ ਚੱਲੀ ਜਾਂਦਾ, ਵਿੱਚ ਹੀ ਵਲੌਗ ਬਣੀ ਜਾਂਦਾ।
ਵਲੌਗ ਬਣਾਈ ਜਾਂਦੇ ਆ।
ਵਲੌਗ 'ਚ ਓਨਲੀ ਫੈਮਿਲੀ ਟੌਪਿਕ ਚੱਲਣਗੇ।
ਗਾਇਸ ਫੈਮਿਲੀ ਟੌਪਿਕ ਸ਼ੁਕਰ ਆ।
ਹੈਂ,
ਗਾਇਸ ਅਸੀਂ ਜ਼ਿਆਦਾ ਫੈਮਿਲੀਅਰ ਨਹੀਂ ਹੁੰਦੇ ਕਿ ਚਪੇੜਾ ਚਪੋੜਾਂ ਦੇ ਹੁੰਦੇ।
ਜਿਹਦੇ ਤੇਰੇ ਪਈਆਂ ਉਹਦੇ ਦਿਖਾਵਾਂਗੇ।
ਮੇਰੇ ਤਾਂ ਵੀ ਦਿਖਦੀਆਂ ਰਹਿੰਦੀਆਂ ਨੇ, ਇਹ ਨਹੀਂ ਕਦੀ ਦੇਖੀ ਵਲੌਗ 'ਚ ਕੁੱਟ ਕੁੱਟ ਪੈਂਦੀ।
ਇਹ ਅਜੇ ਬੱਚਾ ਵਾ ਜੇ।
ਸਿਰ ਦੁਖਣ ਲਾਤਾ ਮੰਮੀ ਨੇ ਥੱਪੜ ਮਾਰ ਕੇ।
ਦੂਜੀ ਸਾਈਡ ਵੀ ਮਾਰ ਇੱਕ ਸਾਈਡ।
ਇੱਧਰ ਇੱਧਰ ਵੀ ਪੈ ਜਾ ਕਰ।
ਇੱਕ ਪਾਸਾ ਦੁਖਣ ਲਾਤਾ ਸੱਚੀ।
ਚਲੋ ਕੋਈ ਨਾ ਗਾਇਸ, ਹੁਣ ਆਪਾਂ ਇੱਕ ਵੀਡੀਓ ਸ਼ੂਟ ਕਰ ਲਈਏ, ਵੀਡੀਓ ਸ਼ੂਟ ਕਰਕੇ ਮਿਲਦੇ ਹਾਂ। ਮੈਂ ਵੀਡੀਓ ਸਟਾਰਟ ਕੀਤੀ, ਦੁਬਾਰਾ ਦਿਖਾ ਲਈ, ਮੇਰੇ ਵੱਲ ਦੇਖ ਕੇ ਫੇਰ ਹੱਸੀ ਜਾਂਦੀ। ਮੈਂ ਇਹਨੂੰ ਸਮਝਾਓ।
ਪਹਿਲਾਂ ਉਹਨੇ ਹਾਸਾ ਕਢਾਇਆ ਮੰਮਾ, ਹੁਣ ਤਾਂ ਮੈਂ ਬੈਠਾ ਸੀ ਨੀਵੀਂ ਪਾ ਕੇ।
ਚੱਲ ਫਿਰ ਬੈਠੀ ਤੇ ਨੀਵੀਂ ਪਾ ਕੇ ਤੂੰ ਉਹਦੇ ਲਈ ਝਾਕਦੀ ਕਿਉਂ ਆ?
ਬਸ।
ਬਸ ਇੱਥੇ ਬੈਠ ਰਹੀ। ਤਾਂ ਦੋਸਤੋ, ਸ਼ੂਟ ਆਪਣਾ ਡਨ ਹੋ ਗਿਆ।
ਪਾਪਾ ਮੜੇ ਮੜੇ ਉੱਤੇ ਪੈਣ ਲੱਗਾ ਸੀਗਾ, ਫੇਰ ਥੱਪੜ ਥੱਲੇ ਵਾਪਸ ਕਰਤਾ।
ਜਾ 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 ਜਾ।
ਨਹੀਂ ਹੋਏ ਤਾਂ ਵਲੌਗ ਦੀ ਕਲਿੱਪ ਆ ਨਾ।
ਹਾਂ
ਬਲੌਗ ਦੀ ਕਲਿੱਪ ਕੋਈ ਚੱਕਰ ਨਹੀਂ, ਭਾਵੇਂ ਕੱਚੇ ਚ ਬਣਾ ਲਓ।
ਗਾਇਸ, ਉਹ ਦੇਖੋ, ਮੇਰਾ ਪਾਪਾ ਫੋਨ ਲਾ ਕੇ ਪੈ ਗਿਆ, ਉਹ ਦੇਖੋ।
ਆਹ ਦੇਖੋ ਗਾਇਸ, ਰੀਤ ਦੇ ਵਾਲ ਇੰਨੇ ਤਿੱਖੇ ਹੋ ਗਏ ਆ ਨਾ, ਉਹ ਪਾਵਰ ਹੋ ਗਿਆ ਨਾ ਵਾਲਾਂ 'ਚ ਤੇਲ ਨਾਲ, ਮੇਰਾ ਨਹੁੰ ਹੀ ਤੋੜਤਾ, ਦੇਖ ਲੈ।
ਚਲ ਕੋਈ ਨਾ। ਤੇ ਚਲੋ ਦੋਸਤੋ, ਹੁਣ ਆਪਾਂ ਲੱਗੇ ਆ ਸੌਣ।
ਉਧਰ ਵੀ
ਤੇ ਗਾਇਸ, ਆਪਣੇ ਅੱਜ ਦੇ ਵਲੋਗ ਵਿੱਚ ਇੰਨਾ ਹੀ। ਗਾਇਸ, ਆਪਾਂ ਕੀਤਾ ਥੋੜੇ ਦਿਨ ਪਹਿਲਾਂ ਪਾਪਾ ਤੇ ਪ੍ਰੈਂਕ। ਤੇ ਗਾਇਸ, ਅਗਲਾ ਪ੍ਰੈਂਕ ਤੁਸੀਂ ਸਾਰੇ ਜਣੇ ਕਮੈਂਟ ਕਰਕੇ ਦੱਸੋ ਕਿਹਦੇ ਤੇ ਕਰੀਏ ਤੇ ਕੀ ਕਰੀਏ। ਤਾਂ ਮਿਲਦੇ ਤੁਹਾਨੂੰ ਆਪਾਂ ਨੈਕਸਟ ਵਲੋਗ 'ਚ। Love you too, like and share ਕਰਿਓ। ਤੇ
ਬਾਈ।
ਆਹ ਗੱਲ ਇਹਨੇ ਬਹੁਤ ਦਿਨਾਂ ਬਾਅਦ ਕਹੀ ਹੈ ਗਾਇਸ, ਨਹੀਂ ਤਾਂ ਸਾਡਾ ਵਲੌਗ ਇਹ ਕਹਿ ਦਿੰਦਾ ਸੀ ਰੁੱਕ ਕੇ ਮਿਲਦੇ ਆ, ਰੁੱਕ ਕੇ ਅਗਲੇ ਦਿਨ ਹੀ ਮਿਲਦੇ ਸੀ।
ਦੋਸਤੋ ਪ੍ਰੈਂਕ, ਗਾਇਸ, ਕੋਈ ਗੱਲ ਨਹੀਂ, ਪ੍ਰੈਂਕ ਮੈਂ ਸੋਚ ਲਿਆ ਵਾ ਤੇ ਤੁਹਾਨੂੰ ਆਪਾਂ ਕੱਲ ਦੱਸਦੇ ਆਪਾਂ ਕੀ ਪ੍ਰੈਂਕ ਕਰਨਾ। Love you too all, like comment share.
ਕੱਲ ਨੂੰ ਆਪਾਂ ਜਾਣਾ ਹੈ ਜੀ ਨਾਨਕਿਆਂ ਦੇ।
ਉਹ ਸੱਚ ਗਾਇਸ, ਕੱਲ ਨਹੀਂ ਹੋ ਸਕਦਾ, ਸੌਰੀ, ਪਰਸੋਂ ਕਰਾਂਗੇ।